ਇਹਦੇ ਫੌਜੀ ਦੀ ਇਹ
ਫੌਜੀ ਦੀ ਨਹੀਂ ਜੀ, ਗੱਗੂ ਦੀ ਆ, ਕੋਟ ਵਾਲੇ ਦੀ। ਆ ਵੀ ਕੋਟ ਵਾਲੇ ਗੱਗੂ ਦੀ ਆ।
ਇਹਦੇ ਕਿੰਨੇ ਪੈਸੇ ਆ?
ਇਹਦਾ ਇੱਕ ਪੰਦਰਾਂ ਮੰਗਦਾ। ਕਾਲੇ ਝੰਡਾ ਪਵਾਈ ਬਈ।
ਵਾਪਸੀ ਹੋ ਜੇ ਹੈ
ਆ ਵੀ ਐ ਉਹ ਖੜੀ ਆ ਉਹ ਵੀ।
ਮੁੱਲ ਨਹੀਂ ਯਾਰ, ਲੈਣ ਦੇਣ ਵਾਲੀ ਗੱਲ ਕਰ।
ਤੂੰ ਦੱਸਣਾ।
ਹਾਂ ਜਾਂ ਨਾ ਕਿੰਨੇ ਦੀ ਆ?
ਇੱਕ ਅੱਸਰ ਦੀ ਲੈ ਜਾ।
ਕਿਹੜੇ ਹਿਸਾਬ ਨਾਲ ਮੁੱਲ ਕਰੀ ਨਾ ਗਾਂ ਦਾ ਯਾਰ? ਹੈਂ ਕਿਹੜੇ?
ਦੇਖ ਕੀ ਹੈਂ, ਗਾਂ ਦੇਖ ਕੀ ਕਰਦੇ ਯਾਰ ਬਲਕਾਰ।
ਉਹ ਯਾਰ ਹੁਣ ਤੇਰੇ ਸਾਹਮਣੇ ਫੌਜੀ ਤੋਂ ਗਾਂ ਲਗਾਇਆ, ਉਸ ਤੋਂ ਗਾਂ ਲਗਾਇਆ ਕੀ
ਓਏ ਉਹ ਵੀ ਆਪਣੀ ਸੀ।
ਉਹ ਗੋਰੀ ਯਾਰ, ਉਰੇ ਆ ਜਾ ਯਾਰ, ਘਰ ਦਾ ਬੰਦਾ ਇਹਦਾ। ਅਸੀਂ ਤਾਂ ਕੋਈ ਦਲਾਲੀ ਖਾਣੀ ਨਹੀਂ ਕੋਈ, ਅਸੀਂ ਤਾਂ ਕੁਛ ਸੌ ਦਾ ਨੋਟ ਲੈਣਾ ਨਹੀਂ।
ਵਿੱਕੀ ਕਿੰਨੇ ਦੀ? ਹਾਂ
ਇਹ ਭਰਾ ਸਾਡਾ ਆਪਦਾ, ਇਹ ਵੀ ਰੋਜ਼ ਇਹ ਇਕੱਠੇ ਰਹਿੰਦੇ ਆ।
ਤਾਂ ਬੋਲ ਫਿਰ
ਬਾ ਇੱਕ ਆਹ ਕਰੀ ਜਾਂਦਾ ਕਰਨ ਗੱਲ ਕਰ ਲਾਂਦੇ, ਇਹ ਇਹ ਤੇ ਪ੍ਰਧਾਨ ਹੀ ਕਰਨਗੇ ਸੌਦਾ, ਮੈਨੂੰ ਪਤਾ ਨਾ ਇਹਨਾਂ ਦਾ।
ਕੀ ਲਾਇਆ?
ਕਿੰਨੇ ਦੀ ਵਿਕੀ ਹੈ ਫੌਜੀ?
ਆ ਗੱਗੂ ਦੀ ਗਾਂ ਦੇ
ਕਿੰਨੇ ਕਹਿੰਦੇ ਆ ਪੁੱਛੋ ਤੂੰ।
ਉਹ ਇਹਦਾ ਇੱਕ ਦੱਸ ਅਸਰ ਵਾਲੇ ਲਾਂਗ ਵਾਲੇ ਚੱਕਰ ਚ ਆ।
ਲਾਂਗ ਤੋਂ ਫਿਰ ਹੋਰ ਇਹ ਤੋਂ ਘੱਟ ਲੱਗੇ ਨਹੀਂ।
ਉਹਨਾਂ ਇੰਨੀ ਦਾ ਬੱਚੀ ਯਾਰ
ਕਿੰਨੇ
ਮਾਝੀ ਦੀ ਵਿੱਚ ਲੈ। ਹੂੰ ਓਏ ਗੱਗੂ
ਦੱਸ ਆ ਕੇ ਰਾਹ ਪਾ ਲਵੇ ਆ ਕੇ।
ਕਿੰਨੇ ਦੀ ਵੇਚਦਾ?
ਮੁੱਲ ਤਾਂ ਪੱਕਾ ਲਾ ਤੂੰ,
ਕਿੰਨੇ ਦੀ ਵੇਚਦਾ ਤੂੰ
ਮੈਨੂੰ ਕੋਈ ਪਤਾ ਤਾਂ ਲੱਗੇ ਤੇਰਾ।
ਮਾਝੀ ਦੀ?
ਪ੍ਰਧਾਨ ਕਰਾ ਦੇ ਸੌਦਾ,
ਕਿੰਨੇ ਦੀ ਫਿਰ ਤੂੰ ਬੋਲੇਗਾ ਕੁਛ?
ਨਾ
ਕਰਾ ਦੇ ਜਾਇਜ਼। ਇਸਮੇਂ ਹੈ ਕੀ
ਫਿਰ ਤੂੰ ਕਹਿ ਬੋਲ ਵੀ ਕੁਛ।
ਨਾ ਬਾਬਾ, ਆਪਣਾ ਪੱਕੇ ਨਿਬੇੜ ਤੇ ਨਿਕਲਦੀ ਨਹੀਂ, ਨਿਕਲਦੀ ਨਹੀਂ ਜਿਹੜੇ ਲੋਟ ਮੁੱਲ
ਕਿੰਨੇ ਦਾ ਫਰਕ ਹੋਊਗਾ, ਨਿਕਲੂ ਕਿਵੇਂ? ਕਿੰਨੇ ਦਾ ਨਿਕਲੂ
ਕਿੰਨੇ ਦੀ ਕਿਹਾ ਤੂੰ?
ਮੱਝ ਹੀ ਲਾਉਂਦਾ ਲੱਤ ਕੱਢ ਕੇ।
ਤੂੰ ਕਿੰਨੇ ਦੀ ਕਹਤਾ?
ਮੈਂ ਤਾਂ ਇੱਕ ਅੱਸਰ ਦੀ ਕਿਹਾ
ਇਹ ਕਸਰ ਵਾਲਾ ਮਾਲ ਹੈ। ਹੋਰ ਪੰਜ ਦੀ ਲੈ ਜਾਓ ਯਾਰ।
ਹੁਣ ਤੋਂ? ਫਿਰ ਤੁਹਾਡੀ ਕੋ ਦੋ ਹਜ਼ਾਰ ਚੰਗੀ ਸੀ ਇਹ ਤੋਂ ਬਸ ਹੈ।
ਪ੍ਰਧਾਨ ਕਿੰਨੇ ਦੀ ਕਰਾ ਦੇਣਾ ਦੇਖ ਕੇ ਯਾਰ।
ਬਾਹਰ ਲਾਓ ਪੱਕਾ ਮੁੱਲ ਫੜ ਕੇ ਝੋਲੀ।
ਤੂੰ ਕਹਿ ਫਿਰ, ਤੂੰ ਕਹਿ ਵੀ ਇੰਨੇ ਦੀ ਗਾਂ
ਸਾਡੇ ਮਾਝੀ ਦੀ ਹੋ ਜੂ, ਹੋਰ ਕਿੰਨੇ ਦੀ?
ਨਾ
ਲਾਂਗ ਦੀ ਹੋਈ ਹੈ।
ਲਾਂਗ ਵਾਲਾ ਹੈਗਾ ਤਾਂ ਨਹੀਂ।
ਹੈਗਾ ਜਗਾੜ ਬਹੁਤ ਚੰਗੇ ਲਾਉਂਦੀ।
ਉਹ ਸਾਫ ਵਾਲੀ ਆ, ਫੜ ਲਓ ਗਾਂ ਤੁਸੀਂ, ਮੈਂ ਤੁਹਾਨੂੰ ਪਹਿਲਾਂ ਦੱਸਦਾ ਕਰਨਾ।
ਅਜੇ ਦਸ ਬਾਰਾਂ ਦਿਨ ਪਏ ਆ।
ਲੈ ਜਾ ਗਾਂ ਚੱਕ ਕੰਮ ਵਾਲੀ ਇਹ।
ਬਿਆਸੀ ਦੀ ਹੁੰਦੀ ਆ, ਤਰਾਸੀ ਦੀ ਹੁੰਦੀ ਆ, ਪਚਾਸੀ ਨੂੰ ਹੁੰਦੀ ਆ।
ਓਏ ਐਂ ਤਾਂ
ਨੌ ਦੀ ਵੀ ਨਹੀਂ ਹੁੰਦੀ, ਸਾਢੇ ਨੌ ਦੀ ਵੀ ਨਹੀਂ ਹੁੰਦੀ।
ਰੀਤ ਦੀ ਵੀ ਬਹੁਤ ਉੱਚੀ ਹੈ।
ਕਿੰਨੇ ਦੀ ਹੁੰਦੀ, ਕਿੰਨੇ ਦੀ ਫਿਰ ਬੋਲੇਗਾ ਕੁਛ?
ਆ ਜਿਵੇਂ ਕਹਿਤਾ ਪ੍ਰਧਾਨ ਨੇ, ਜਿਵੇਂ ਪ੍ਰਧਾਨ ਨੇ ਕਹਿਤਾ ਉਵੇਂ।
ਕਿੰਨੇ ਦੀ?
ਲਾਂਗ ਦੀ ਲੈ ਜਾ।
ਉਹ ਲੈ ਜਾ, ਉਹਨੂੰ ਬਣਦਾ ਕੁਛ ਨਹੀਂ, ਬਣਦਾ ਕੱਖ ਵੀ ਨਹੀਂ, ਪੂੰਜੀ ਵੀ ਨਹੀਂ ਹੁੰਦੀ ਇਹਦੀ।
ਸਿੱਧੇ ਹੁੰਦੇ ਆ।
ਦੋ ਹਜ਼ਾਰ ਘਟਦਾ ਹਜੇ।
ਪਿਆਰ ਨਾਲ
ਜਾਨ ਤੇ ਰਹੀ ਤੂੰ ਲਈ ਨਾ।
ਹਾਂ
ਓਏ ਭੈਣ ਦਾ ਯਾਰ, ਹੋਰ ਬਾਬੜੀ ਨਸ ਦਾ ਬਾਬੜੀ ਦਾ ਵੇਚਣ ਖਾਤਰ ਲਾ ਗਿਆ ਤੁਸੀਂ।
ਉਹ ਸਾਫ ਆ ਗਾਂ, ਲੈ ਜਾ
ਓਏ ਉਹ ਰਾਤ ਨੇ ਵੀ
ਐ ऐसे ही माल चार पांच गई ले ली तुम्हारी।
ਬਾਬੜੀ ਨੂੰ ਪੁੱਛ ਲਾ ਕੀ ਮੁੱਲ ਲਾ ਗਿਆ ਵੇਚਣ ਖਾਤਰ। ਉਹ ਹੀਰ ਆਪਣੀ
ਸਾਡੇ ਮਾਝੀ ਨੂੰ ਹੁੰਦੀ ਆ ਇਹ ਹੈ। ਉਹ ਕਿੰਨੇ ਦੀ ਖੜ ਕੇ ਗੱਲ ਸੁਣੇਗਾ ਕਿ ਨਹੀਂ? ਪ੍ਰਧਾਨ ਕੀ ਕਰੀ ਜਾਂਦੇ ਆ ਯਾਰ, ਦਿਓ ਵੇਚੋ ਸੁਬਾ ਸੁਬਾ।
ਨਹੀਂ ਹੁੰਦੀ ਫਿਰ ਫਰਕ ਮੈਨੂੰ ਨੇੜੇ ਲੱਗ ਕੇ ਮੈਂ ਚਲੋ ਜਰਾ ਸਭ
ਕਿੰਨੇ ਦੀ ਹੋਊਗੀ ਫਿਰ? ਹਾਂ ਜਾਂ ਨਾ ਜਮਾ।
ਲਾਂਗ ਦੀ ਲੈ ਜਾ ਫਿਰ।
ਉਹ ਲਾ ਇਹ ਤਾਂ ਸੁਣ ਗਿਆ ਤੇਰਾ ਪਹਿਲੀਆਂ ਜੀ।
ਬਸ ਹੁਣ ਸੁਣ ਗਿਆ ਬਸ, ਹੋਰ ਕੀ।
ਬੋਲੀ ਬੋਲੀ ਤੂੰ ਮੈਨੂੰ ਕਹਿ ਕਰੀ ਸਾਡੇ ਮਾਝੀ ਕਹਿ ਮੈਂ ਤਾਂ।
ਤੂੰ ਹੀ ਦੱਸ ਫਿਰ ਮੈਂ ਪਾ
ਉਹ ਇੱਧਰ ਕਰ ਓਏ, ਉਹ ਬੱਚੇ ਇੱਧਰ ਕਰ।
ਮੈਂ ਕਿਹਾ ਨਾ
ਹੂੰ ਲੱਖ ਦਾ ਵੀ ਗਈ ਸਾਡੀ ਦਾ
ਯਾਰ, ਉਹਦੀ ਬਰੀਡ ਦਾ ਤੇ ਇਹਦੀ ਬਰੀਡ ਦਾ ਫਰਕ ਹੀ ਨਹੀਂ ਯਾਰ।
ਵਾਹ ਚੱਲ ਦੋ ਘੱਟ ਲੈ ਯਾਰ ਘਰ ਇਹਨੂੰ
ਹੈਂ,
ਉਹ ਬੁੱਟ ਮਾਰ
ਬਾਜ ਦਾ ਕੁਛ ਨਹੀਂ, ਉੱਚੀ ਲਈ ਬੈਠ। ਉਹ ਤਾਂ ਐ ਭੱਜ ਲੈਂਦਾ ਜਿਵੇਂ ਉਹਦੇ ਮਗਰ ਆਉਂਦੀ ਆ।
ਭਾਈ ਦਾ ਕਾਹਨੂੰ ਆ, ਲੈਂਦਾ ਹੈਗਾ, ਤੁਸੀਂ ਸੌਦਾ ਕਰੋ।
ਉਹ ਹਜੇ ਉਹ ਬਲਕਾਰ ਵਰਗਾ ਇਹਨੂੰ ਸਿੱਕੂ ਬਣਾਤਾ।
ਜੇ ਉਹਨੂੰ ਸਿੱਖੂ ਨਾ ਨਾ ਬਣਾਇਆ ਹੁੰਦਾ ਤੇ ਕਾਂ ਹੀ ਪੈਣੇ ਸੀ ਇੱਥੇ। ਹੈਂ, ਜਿਹੜੇ ਨਹੀਂ ਸਿੱਖੂ ਬਣਾਏ ਲੋਕਾਂ ਨੇ ਉੱਡ ਕੇ ਨਾ ਭੱਬੂ ਉਹਨਾਂ ਦੇ।
ਆ ਠੀਕ ਆ,
ਨਹੀਂ
ਕਿੰਨੇ ਦੀ? ਦਸ ਫਿਰ ਵਾਪਸ ਚਲੋ,
ਤੂੰ ਮੈਨੂੰ ਕਹਿ ਯਾਰ, ਐ ਨਹੀਂ ਫਿਰ ਯਾਰ ਸਵਾਦ ਕੋਈ ਗੱਲ ਦਾ ਨਹੀਂ ਹੋਣਾ, ਫਿਰ ਕੰਮ ਗਲਤ ਆ।
ਸਾਢੇ ਨੌ ਸੌ ਦਾ ਟੱਪੂ ਗਿਆ,
ਫਿਰ ਫਿਰ ਕਿੰਨੇ ਦੀ ਹਾਂ ਨਾ ਕਿੰਨੇ ਦੀ, ਮੈਨੂੰ ਇੱਕ ਵਾਰੀ ਕਹਿ ਕੇ ਮੋੜੀ ਕੋ।
ਸਾਢੇ ਨੌ ਦੇ ਖਿੱਚ ਲਿਆ। ਹੁਣ ਦੁੱਧ ਲੈਣੀ ਦੇਣੀ, ਦੁੱਧ ਸਵਾਦ ਲੈ
ਜੇ ਤਾਂ ਦੇਣੀ ਹੋਈ ਤਾਂ ਦੇ ਦਿਓ, ਜੇ ਨਹੀਂ ਤੁਹਾਡੀ ਮਰਜ਼ੀ।
ਨੌ ਦੀ ਹੋਣੀ ਨਹੀਂ ਮੈਨੂੰ ਪਤਾ।
ਜੇ ਇਹਦਾ ਲੱਛਣ ਕਰਨੇ ਆ ਇਹ ਲੈ
ਲੱਛਣ ਲਾ ਲਾ ਕੁਛ ਇਹਦਾ ਕੀ ਫਾਇਦਾ।
ਦੋ ਦੋ ਵੀਹ
ਵੀ ਮੂੰਹ ਤੇ
ਆਏ ਓਏ
ਉਹ ਛੋਟੀ
ਹੈ ਨਹੀਂ ਹੋਣੀ ਉੱਚੀ ਲਈ। ਹਾਂ ਪੰਦਰਾਂ ਦਿਨ ਪਿਆ ਬਾਕੀ ਜੇ ਚੱਲਣ ਦੇ ਹੁਣ ਆਖਿਆ
ਚੱਲ ਕੋ ਮੇਰੀ ਤਾਂ ਗਾਂ ਦਾ ਖੋਲ।
ਨਾਸਰ ਦੀ ਨਹੀਂ ਹੋਣੀ ਮੈਨੂੰ ਪਤਾ।
ਉਹ ਤੂੰ ਐਵੇਂ ਨਾ ਫੌਜੀ ਕਰਿਆ ਕਰ,
ਰੱਖ ਜਾਓ ਲੈ ਕੇ ਕੋਲੇ ਲਵਾਂ ਲੱਸੀ ਗਾ ਲੈ ਕੇ ਇੱਕ ਪੰਦਰਾਂ
ਇਹ ਚੱਲੀ ਜਾਂਦਾ
ਤਿੰਨ ਮੇਰੀ ਬੜੀਆਂ ਨੇ ਇਹ ਡੱਬੇ ਲਾਓ
ਐਵੇਂ ਮਾਰਦਾ ਬਾਈ। ਸਾਡੇ ਮਾਝੀ ਲਾਇਆ ਨਾਸਰ, ਸਾਢੇ ਨਾਸਰ ਦੀ ਆਂਦੇ ਆ ਇਹ। ਉਹ ਦੇਣੀ ਹੈ ਕਿ ਨਹੀਂ ਦੇਣੀ?
ਨਾ ਬਾਬਾ, ਜਿਵੇਂ ਕਹਤਾ ਇਹਨੇ ਸੌ ਘੱਟ ਵੀ ਨਹੀਂ ਵੇਚ
ਕਿੰਨੇ ਤੋਂ?
ਲਾਂਗ ਤੋਂ ਕਿਹਾ ਇਹ ਗੱਲ ਕਰਾਂ
ਤੇ ਫੇਰ ਫੌਜੀ ਕੀ ਹੋ ਜੂ?
ਹੋਣਾ ਤਾਂ ਕੀ ਆ
ਉਹ ਫੌਜੀਆ ਨਹੀਂ ਦੇਣੀ।
ਯਾਰ, ਉੱਚੀ ਖਰੀਦ ਕਿਵੇਂ ਦੇ ਦੋ ਨਾ ਵੀ
ਦੱਸ ਯਾਰ
ਆਪਾਂ ਬਣਨ ਵੀ
ਓਏ ਨਾਸਰ ਦੀ ਕਹਿੰਦੇ ਅਸਲ ਢਿੱਡੋਂ ਬਾ ਬਣ ਲੱਗ ਕਿਉਂ
ਨਾਸਰ ਦੀ ਕਿੱਥੇ ਯਾਰ, ਸਾਡੇ ਮਾਝੀ ਦੀ ਛਿਆਸੀ ਸਤਾਸੀ ਦੀ ਕਹਿੰਦਾ ਇਹ ਸਾ
ਉਹ ਕਾਹਨੂੰ ਬਾਬਾ ਚੱਖਣਾ ਖੋਈ ਜਾਂਦਾ ਗਾਂ ਦੀ ਬਾਬਾ ਬਣ
ਕਿੰਨੇ ਦੀ ਹੋਰ ਕੀ ਕੀ ਫਰਕ ਆ?
ਕੋ
ਉਹ ਨਾਪੇ ਦੀ ਹੁੰਦੀ ਆ।
ਨਾ ਨਾ
ਆਲਾ ਫੜ ਯਾਰ ਜੇ ਬਾਪੂ
ਉਹ ਹੋਰ ਯਾਰ
ਨਹੀਂ ਹੁੰਦੀ
ਉਹ ਹਾਂ ਹਾਂ ਦੋਸਤਾਂ ਨਾ ਫੜੀ ਗਾਂ ਦਾ।
ਕਾਹਨੂੰ ਤੂੰ ਐਵੇਂ
ਵਾਹ
ਇਹ ਤੂੰ ਦੇਖ ਲੈ ਭਾਈ, ਇਹ ਫੜ
ਇੰਨੇ ਟੋਟਾ ਪਾ ਕੇ ਬਚਾਏਂਗੇ
ਉਹ ਬਹਿ ਜਾ ਯਾਰ, ਐਵੇਂ
ਗਾਂ ਨੂੰ ਯਾਰ ਬਲਕਾਰ ਪੱਡੇ ਪੜਦਾ ਚੱਕ।
ਪਰਾਂ ਹੋ ਜਾ ਯਾਰ ਗਾਂ ਤੂੰ ਉਹ ਪਰਾਂ ਹੋ ਜਾ, ਪਰਦਾ ਗਰਮ ਜੀ ਗਾਂ ਹੋਈ ਫਿਰਦੀ ਆਪਾਂ। ਛੱਡ ਦੇ, ਜਾਵੇ ਕਿ ਨਾ ਜਾਵੇ
ਹੋਰ ਕੀ ਹੋ ਗਿਆ? ਓਏ ਹੋਣੀ ਨਹੀਂ ਜਿਵੇਂ ਤੂੰ ਕਹਿਣਾ ਬਾਬਾ, ਹੋਣੀ ਨਹੀਂ, ਐਵੇਂ ਕੀ ਫਾਇਦਾ।
ਦੱਸ।
ਕਿੰਨੇ ਦੀ ਕਹੇ ਨੇ?
ਓਏ ਉਹਨਾਂ ਫੜਾ ਓਏ, ਇੱਧਰ ਫੜਾ ਤੂੰ ਉਹਨਾਂ ਹੋਇਆ ਉਹ ਉਧਰ ਉਧਰ
ਆ ਲੈ। ਨਾ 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 ਤਾਰੀ ਨੂੰ ਕਾਹਨੂੰ ਯਾਰ, ਨਾ ਨਾ
ਅੱਛਾ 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 ਨਹੀਂ
ਅਰੇ ਬਾਨਵੇਂ ਦੀ ਚੱਲ ਗਿਆ
ਚੱਲ ਯਾਰ।
ਬਾ
ਉਹ ਚੁੱਪ, ਉਹ ਪਚਾਨਵੇਂ ਉਤਰ ਜਾਂਦੀ ਸਾਡੇ ਲੈ ਪਛਾੜ ਬਾਨਵੇਂ ਦੀ ਲੈ ਗਾਸਲੇ ਨੂੰ ਬਾਨਵੇਂ ਦੇ ਉਹ ਫੜ ਦਿਆ ਤੇਰੀ ਨਾ ਨਾ
ਪਾਗਲ ਹੋ ਗਿਆ, ਦੱਸ ਲੈ ਲੈ ਮੈਂ ਨਾਸਰ ਦੇ ਹੁੰਦੇ ਮੈਂ ਕਹਿੰਦਾ ਮੈਂ ਬੋਲ
ਤਾਰੀ ਕੋ ਦੇ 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 ਤਾਰੀ ਕੋ ਦੇ ਆ ਤਾਰੀ ਦੇ ਉਹ ਮੈਂ ਤਾਰੀ ਆਏ ਓਏ ਬਾਨਵੇਂ ਦੀ ਫਿਰ ਮੰਨ ਲਓ ਮੰਨ ਲਓ ਬਾ ਮੇਰੀ ਮੰਨ ਲੈ ਤੂੰ ਚੱਲਾਂਗੇ ਉੱਤੇ ਬਸ।
ਛੱਡ ਦੇ ਨਾ ਯਾਰ, ਐ ਕਰ ਛੱਡ ਦੇ ਫਿਰ ਹਜ਼ਾਰ ਦੋ ਹਜ਼ਾਰ ਆਇਆ ਤੈਨੂੰ ਪਤਾ, ਨਾਲੇ ਤੇਰਾ ਫਾਇਦਾ ਕਰਨਾ ਕਿ ਨਹੀਂ ਕਰਨਾ? ਨਾ ਨਾ ਫੜ ਕੰਨ ਫੜੇ ਦਾ
ਮੁੰਡਾ ਮਗਰੇ ਫੜ ਨਹੀਂ ਫੜ।
ਲੈ, ਉਹ ਫੜ ਲਾ।
ਤਾਰੀ ਕਹਿੰਦਾ ਉਹ ਤੂੰ ਜਿਆਦੇ ਸਿਆਣਪ ਕਰਦਾ ਸੀ, ਤਾਰੀ ਕਹਿੰਦਾ ਪੰਜ ਉੱਤੇ ਮੈਨੂੰ ਫੜਾ, ਆਹ ਲੜ ਪਿਆ ਸੀ ਉਹਦੇ ਨਾਲ ਹੁਣ, ਆਹ ਲੜ
ਹੂੰ
ਉਹ ਬਲਕਾਰ ਹਜੇ ਬਾਰਾਂ ਪੰਦਰਾਂ ਸੌ।
ਪਿਆ ਸੀ ਉਹਦੇ ਨਾਲ ਹੁਣ, ਕਹਿੰਦਾ ਤੁਸੀਂ
ਫੜ ਲਾ ਮਾੜੀ ਨੱਪ ਤੋਂ। ਕਿੱਡੀ ਗੱਲ। ਠੀਕ ਆ ਠੀਕ ਆ ਠੀਕ ਆ।
ਕਹਿੰਦਾ ਕਹਿੰਦਾ ਅਸੀਂ ਕੀ ਮਾਂ ਚੋਦਦੇ ਆ, ਕਹਿੰਦਾ ਤੁਸੀਂ ਚੋਦੀ ਐ, ਤੁਸੀਂ ਕੀ ਕਰਦੇ ਸੀ ਉੱਥੇ? ਖਰੇ ਭਰਾ ਲਿਖਤਾ ਇਹ
ਉਹ ਬਹਿ ਜਾ ਬਹਿ ਜਾ।
ਨਹੀਂ, ਬਾਨਵੇਂ ਦੀ ਕਰਕੇ ਆਈ ਹੈ ਗਾਂ। ਮੈਂ ਫੇਰ ਕਹਿੰਦਾ
ਕੰਨ ਮੇ ਤਾਂ ਉਹਨੇ ਮੈਨੂੰ ਆਪ ਆਵਾਜ਼ ਦੇ ਕੇ।
ਕਿਹਨੇ ਮੈਂ ਕੰਨ
ਓਏ ਉਰੇ ਇਹਦੀ ਹੈਗਾ ਯਾਰ ਬਾਈ ਯਾਰ, ਇਸੇ ਦੀ ਹੈ।
ਗਾਂ ਤੇਰੀ ਆ ਕਿ ਫੌਜੀ ਦੀ ਆ? ਤੇ ਤੇ ਫਿਰ ਐਵੇਂ ਉੱਤੇ ਕਿਉਂ ਚੜਵਾਉਂਦੇ ਨੇ ਫਿਰ ਜਦੋਂ ਤੈਨੂੰ ਪਤਾ ਨਾ ਉਹ ਕੰਨ ਮੇ ਦੀ ਕਹੀ ਜਾਂਦਾ ਤਾਂ
ਉਰੇ ਜੇ ਫੌਜ ਨੇ ਦੀ ਫੌਜੀ ਨੇ ਕਹਤਾ।
ਬਾ ਬਸ।